ਕਪੂਰਥਲਾ ਬੰਦ ਦੇ ਸੱਦੇ ਸੰਬੰਧੀ ਤਹਿਸੀਲਦਾਰ ਗੁਰਿੰਦਰ ਭਾਟੀਆ ਨੇ ਕਪੂਰਥਲਾ ਦੇ ਪ੍ਰਸ਼ਾਸਨਿਕ ਤੰਤਰ ਅਤੇ ਡੀਐਸਪੀ ਸਬ ਡਿਵੀਜ਼ਨ ਕਪੂਰਥਲਾ ਹਰਪ੍ਰੀਤ ਸਿੰਘ ਅਤੇ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਸਤੀਸ਼ ਨਾਹਰ ਨੇ ਕਪੂਰਥਲਾ ਪੁਲਿਸ ਪ੍ਰਸ਼ਾਸਨਿਕ ਤੰਤਰ ਦੀ ਤਰਫੋਂ ਇੱਕ ਮੀਟਿੰਗ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਕਿ ਕਪੂਰਥਲਾ ਬੰਦ ਦੇ ਸੱਦੇ ਨੂੰ ਲੈ ਕੇ ਉਹਨਾਂ ਨੂੰ ਲਿਖਤੀ ਰੂਪ ਦੇਣ ਦੀ ਜਿਹੜੀ ਜ਼ਰੂਰਤ ਦੀ ਮੰਗ ਕੀਤੀ ਗਈ ਹੈ। ਕਪੂਰਥਲਾ ਸੋਨੀ ਇੱਟ ਪੱਥ ਦੇ ਮਾਲਿਕ ਵੱਲੋਂ ਅਨੁਸੂਚਿਤ ਜਾਤੀ ਨੂੰ ਸਰਕਾਰੀ ਅਲਾਟ ਕੀਤੀ ਜ਼ਮੀਨ ਤੇ ਕਬਜ਼ਾ ਕਰਨ ਦੇ ਵਿਵਾਦ 'ਚ ਸ਼ਿਕਾਇਤ ਕਰਨ ਤੇ ਉਹਨਾਂ ਕਿਹਾ ਕਿ ਸੋਮਵਾਰ ਨੂੰ ਜਿਨ੍ਹਾਂ ਗਰੀਬ ਵਰਗ ਦੇ ਲੋਕਾਂ ਨੂੰ ਸਰਕਾਰੀ ਜ਼ਮੀਨ ਅਲਾਟ ਕੀਤੀ ਗਈ ਸੀ, ਉਹ ਜ਼ਿਲ੍ਹਾ ਪ੍ਰਸ਼ਾਸਨਿਕ ਸਿਸਟਮ ਕਪੂਰਥਲਾ ਨੂੰ ਲਿਖਤੀ ਸ਼ਿਕਾਇਤ ਕਰਨ ਅਤੇ ਜੇਕਰ ਸ਼ਿਕਾਇਤਕਰਤਾ ਨੂੰ ਕਿਸੇ ਸਰਕਾਰੀ ਰਿਕਾਰਡ ਦੀ ਲੋੜ ਹੈ ਤਾਂ ਉਹ ਵੀ ਉਸ ਨੂੰ ਉਪਲਬਧ ਕਰਵਾਏ ਜਾਣ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਸਰ, ਜੇ ਆਪਾਂ ਗੱਲ ਕਰੀਏ ਜੇ ਕਿ ਪਾਰਟੀ ਵੱਲੋਂ ਜਿਹੜੀ ਕਿ ਅੱਜ ਬੰਦ ਦੀ ਕਾਲ ਕੀਤੀ ਗਈ ਸੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਨਾਲ ਜਿਹੜੀ ਗੱਲਬਾਤ ਕੀਤੀ ਗਈ, ਤਾਂ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਵੀ ਤੁਹਾਡੇ ਕੋਲ ਪਹੁੰਚੇ, ਤਾਂ ਕਿੱਦਾਂ ਗੱਲਬਾਤ ਹੋਈ, ਤਾਂ ਕੀ ਅੱਜ ਨਿਚੋੜ ਨਿਕਲਿਆ ਗੱਲ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਜੋ ਅੱਜ ਦੀ ਬੰਦ ਦੀ ਕਾਲ ਸੀ, ਰਾਤ ਡਿਪਟੀ ਸਾਹਿਬ ਨੇ ਕਿਹਾ ਕਿ ਦੇਖੋ, ਤੁਹਾਡਾ ਜੋ ਮਸਲਾ ਵਾ ਉਹ ਤੁਹਾਡਾ ਹੱਲ ਅਸੀਂ ਕਰਾਤਾ ਵਾ, ਤੇ ਅਸੀਂ ਜਿਹੜੀ ਬੰਦ ਦੀ ਗੱਲ ਉਹ ਸਵੇਰੇ ਹੀ ਵਾਪਸ ਲੈਣੀ ਸੀਗੀ। ਜੇ ਸਾਨੂੰ ਇਹ ਆਸ ਵੀ ਆ, ਜਿੱਦਾਂ ਹੁਣ ਤਹਿਸੀਲਦਾਰ ਸਾਹਿਬ ਪਹੁੰਚੇ ਆ, ਡਿਪਟੀ ਸਾਹਿਬ ਪਹੁੰਚੇ ਆ, ਕਿ ਇਹਨਾਂ ਨੇ ਸਾਨੂੰ ਵੱਧ ਤੋਂ 8 ਤੋਂ 10 ਦਿਨ ਦਾ ਕਿਹਾ, ਸਾਰਾ ਰਿਕਾਰਡ ਮੁਹੱਈਆ ਕਰਾ ਦਾਂਗੇ। ਉਹ ਜਿਹਦੀ ਜਿਹਦੀ 33 ਬੰਦੇ ਅਲਾਟਮੈਂਟ ਜਿਹੀ ਰਹਿੰਦੀ ਆ, 144 ਮੈਂਬਰੀ ਇਹ ਟੀਮ ਸੀਗੀ ਟੋਟਲ, ਜਿਹਨਾਂ ਦੀ 111 ਰਜਿਸਟਰੀਆਂ ਹੋ ਚੁੱਕੀਆਂ ਵਾ। 33 ਦੇ ਪੈਸੇ ਕਮੀ ਕਰਕੇ ਰੁਕ ਗਏ ਸੀ, ਪਰ 33 ਦੇ ਪੈਸੇ ਤਰਨ ਤੋਂ ਬਾਅਦ ਵੀ ਇਹ ਪੈਸੇ ਤਰ ਗਏ ਤੇ ਰਜਿਸਟਰੀ ਦਾ ਆਰਡਰ ਹੋਇਆ ਪਿਆ ਵਾ। ਉਹ ਇੱਕ ਸਰਮਾਏਦਾਰ ਬੰਦਾ ਬੜਾ ਚਿਰ ਤੋਂ ਧੱਕਾ ਕਰਦਾ ਰਿਹਾ ਸੀ, ਸਮੇਂ ਸਮੇਂ ਹਿਸਾਬ ਨਾਲ ਉਹ ਸਾਡੇ ਬੰਦੇ ਧੱਕਾ ਕਰਦਾ, ਜਿਸ ਕਰਕੇ ਸਾਡੇ ਬੰਦੇ ਡਰ ਦੇ ਸਾਹਮਣੇ ਨਹੀਂ ਸੀ ਆ ਰਹੇ। ਪਰ ਜਦੋਂ ਹਨਾ ਕਹਿੰਦੇ ਇਹ ਸ਼ਰੀਫ ਸ਼ਰੀਫ ਦਾ ਸ਼ਰਾਬ ਛੱਡ ਦਿੰਦਾ ਵਾ ਤੇ ਵੱਡੇ ਵੱਡੇ ਨੂੰ ਝੁਕਾ ਦਿੰਦਾ ਵਾ। ਅੱਜ ਉਹ ਝੁਕ ਗਿਆ ਵਾ, ਅੱਜ ਉਹ ਝੁਕ ਗਿਆ। ਡੀਸੀ ਸਾਹਿਬ ਕੋਲ ਗਿਆ ਕਿ ਮੇਰਾ ਧੱਕਾ ਹੋ ਰਿਹਾ। ਮੈਂ ਕਿਹਾ ਜੇ ਧੱਕਾ ਕਰਦਾ ਮੇਰੇ ਤੇ ਪਰਚਾ ਦੇ ਦਿਓ, ਜੋ ਕਰਦਾ ਉੱਤੇ ਪਰਚਾ ਦੇ ਦਿਓ। ਕਹਿੰਦਾ ਜੀ ਮੇਰੇ ਕੋਲ ਥੱਲੇ ਸੇ 2.5 ਕਿੱਲੇ ਵਗਦੀ ਆ। ਜੇ ਮੰਨ ਲਓ ਮੰਨ ਗਿਆ ਨਾ ਮੇਰੇ ਥੱਲੇ ਜਗ੍ਹਾ ਵਗਦੀ ਹੈ, ਜਦ ਕਿ ਉਹ ਥੱਲੇ ਘੱਟੋ ਘੱਟ 40 ਤੋਂ 50 ਕਿੱਲੇ ਸੀਗੀ, ਜਿਹੜੀ ਉਹ ਨੰਬਰ ਹੇਰ ਫੇਰ ਕਰਕੇ ਇੱਧਰ ਰਜਿਸਟਰੀਆਂ ਕਰਾਈਆਂ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ 1975 'ਚ ਸਰਕਾਰ ਨੇ ਰਜਿਸਟਰੀਆਂ ਕੀਤੀਆਂ ਸੀਗੀਆਂ, ਪਰ 1992 'ਚ ਜਨਰਲ ਬੰਦੇ ਦੀਆਂ ਰਜਿਸਟਰੀਆਂ ਕਰਾਤੀਆਂ, ਉਸਨੇ ਤੋੜਤੀਆਂ ਸੀਗੀਆਂ। ਸੋ ਸਾਨੂੰ ਪ੍ਰਸ਼ਾਸਨ ਦੇ ਪੂਰਾ ਵਿਸ਼ਵਾਸ ਵੀ ਆ ਕਿ ਜੇ ਇਹਨਾਂ ਨੇ ਸਾਨੂੰ ਕਿਹਾ ਵਾ, ਕਿਉਂਕਿ ਕਾਫੀ ਸਮੇਂ ਤੋਂ ਲੰਮੇ 40 ਸਾਲ ਤੋਂ ਕਬਜ਼ਾ ਉਸ ਬੰਦੇ ਥੱਲੇ ਸੀਗਾ। ਉਹ 7 ਮਹੀਨੇ ਤੋਂ ਮੈਂ ਆਵਾਜ਼ ਚੱਕ ਰਿਹਾ ਸੀਗਾ। ਅੱਜ ਮੈਨੂੰ ਲੱਗਦਾ ਵਾ ਕਿਤੇ ਨਾ ਕਿਤੇ ਸਾਨੂੰ ਰੋਸ਼ਨੀ ਦੀ ਕਿਰਨ ਦਿਸੀ ਆ। ਇੰਨੇ ਕਹਿੰਦਾ ਖਿਮਾ ਜਾਚਕਾਂ। ਜੈ ਭੀਮ, ਜੈ ਭਾਰਤ।
ਤਹਿਸੀਲਦਾਰ ਸਾਹਿਬ, ਅੱਜ ਜੇ ਕਿ ਪ੍ਰਸ਼ਾਸਨ ਵੱਲੋਂ ਤੁਸੀਂ ਜਿਹੜੀ ਕਿ ਨੁਮਾਇੰਦਗੀ ਕੀਤੀ ਹੈ, ਤਾਂ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਵਾ ਇਹਨਾਂ ਨੂੰ?
ਜਿਹੜੇ ਇਹਨੇ ਦੱਸ ਰਹੇ ਆ ਕਿ ਵੀ ਜਿਹੜੇ ਸਾਡੇ 33 ਬੰਦਿਆਂ ਦੀ ਅਲਾਟਮੈਂਟ ਹੋਈ ਸੀਗੀ ਤੇ ਉਹਦੇ ਸੰਬੰਧੀ ਜਿਹੜੇ ਜਗ੍ਹਾ ਦੀ ਗੱਲ ਕਰ ਰਹੇ ਆ, ਉਹਦੇ ਲਈ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਡੇ ਆ ਕੇ ਉੱਥੇ ਐਪਲੀਕੇਸ਼ਨਾਂ ਦੇਣ ਬੰਦੇ ਸਾਰੇ ਦੇ ਕੇ, ਤੇ ਰਿਕਾਰਡ ਦੇ ਵਿੱਚੋਂ ਵੀ ਜੋ ਕੁਝ ਮੁਹੱਈਆ ਕਰਾਉਣਾ ਵਾ ਉਹ ਕਰਵਾਇਆ ਜਾਊਗਾ, ਨਾਲ ਹੋ ਕੇ ਇਹਨਾਂ ਦੀ ਮਦਦ ਕੀਤੀ ਜਾਊਗੀ। ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਰਿਕਾਰਡ ਆ, ਰਿਕਾਰਡ ਮੁਤਾਬਕ ਜਿਹੜੀ ਕਾਰਵਾਈ ਉਹ ਕਰਕੇ ਇਹਨਾਂ ਨੂੰ ਨਿਚੋੜ ਕੱਢ ਕੇ ਸਾਰਾ ਕੁਝ ਦੱਸਿਆ ਜਾਊਗਾ ਵੀ ਕੀ ਜੋ ਵੀ ਇਹ ਚਾਹੁੰਦੇ ਆ, ਉਹਦੇ ਹਿਸਾਬ ਨਾਲ ਇਹਨਾਂ ਨੂੰ ਰਿਜ਼ਲਟ ਦਿੱਤਾ ਜਾਊਗਾ।
ਲੱਗਦਾ ਕਿ ਪ੍ਰਸ਼ਾਸਨ ਵੱਲੋਂ ਕਿ ਜਿਹੜਾ ਕਿ ਇਹ ਮਾਮਲਾ ਹੁਣ ਸੁਲਝਾਇਆ ਜਾਊਗਾ ਕਿ ਅਗਾਂਹ ਲੰਬਾ ਪਾਇਆ ਜਾਊਗਾ?
ਦੇਖੋ, ਜਿਹੜੇ ਸਟਾਫ ਸਾਡੇ ਦੀ ਬਹੁਤ ਕਮੀ ਆ, ਫਿਰ ਵੀ ਉਹ ਅਸੀਂ ਆਪਸ 'ਚ ਸਲਾਹ ਕੀਤੀ ਵੀ ਬੰਦੇ ਜਿਹੜੇ ਆ, ਜੇ ਕਿ ਸਾਨੂੰ ਕੋਈ ਪੁਰਾਣੇ ਵੀ ਬੁਲਾਣੇ ਪਏ, ਉਹ ਬੁਲਾ ਕੇ ਉਹਨਾਂ ਨੂੰ ਚੈੱਕ ਕਰਾਵਾਂਗੇ ਆਪਾਂ ਸਾਰਾ ਰਿਕਾਰਡ ਜੋ ਵੀ।
ਕਿੰਨਾ ਕੁ ਟਾਈਮ ਲੱਗ ਜਾਊਗਾ ਫੇਰ ਵੀ ਇਹ ਮਾਮਲੇ ਨੂੰ?
ਦੇਖੋ, ਰਿਕਾਰਡ ਤਾਂ ਹੁਣ ਪੁਰਾਣਾ ਹੈਗਾ ਵਾ, ਉਹਨੂੰ ਲੱਭਣਾ ਵਾ, ਨਾਲ ਬੰਦਿਆਂ ਨੇ ਹੋ ਕੇ ਲੱਗਣਾ ਵਾ। ਅਸੀਂ ਹੁਣ ਸੋਮਵਾਰ ਤੋਂ ਕਾਰਵਾਈ ਸ਼ੁਰੂ ਕਰਾਂਗੇ। ਹੁਣ ਤਾਂ ਛੁੱਟੀਆਂ ਵਾ ਦੋ, ਛੁੱਟੀਆਂ ਵਿੱਚ ਤਾਂ ਕਿਸੇ ਨੇ ਨਹੀਂ ਸਾਨੂੰ ਮਿਲਣਾ, ਨਾ ਹੀ ਸਟਾਫ ਦਾ ਬੰਦਾ ਮਿਲਣਾ ਸਾਨੂੰ ਕੋਈ। ਮੰਡੇ ਤੋਂ ਜਿਹੜਾ ਵਾ, ਮੰਡੇ ਨੂੰ ਇਹਨਾਂ ਨੂੰ ਤਾਂ ਹੀ ਕਿਹਾ ਵੀ ਐਪਲੀਕੇਸ਼ਨਾਂ ਦਿਓ ਆ ਕੇ, ਤਾਂ ਆਪਣੀਆਂ ਉਹਦੇ ਹਿਸਾਬ ਨਾਲ ਕਾਰਵਾਈ ਸ਼ੁਰੂ ਕਰੀਏ ਆਪਾਂ।
ਡਿਪਟੀ ਸਾਹਿਬ, ਜੇ ਆਪਾਂ ਗੱਲ ਕਰੀਏ ਜਿਹੜੇ ਕਿ ਅੱਜ ਬੰਦ ਦੀ ਕਾਲ ਕੀਤੀ ਗਈ ਸੀ, ਪਰ ਕਿਤੇ ਨਾ ਕਿਤੇ ਕਹਿ ਲਓ ਕਿ ਤੁਹਾਡੇ ਵੱਲੋਂ ਮਾਮਲੇ ਨੂੰ ਬੜੇ ਤਰੀਕੇ ਨਾਲ ਸੁਲਝਾਇਆ ਗਿਆ ਵਾ, ਤਾਂ ਕਿਸ ਤਰੀਕੇ ਨਾਲ ਮਾਮਲਾ ਸੁਲਝਾਇਆ ਗਿਆ ਵਾ?
ਠੀਕ ਹੈ ਜੀ, ਇਹ ਤੁਹਾਡੇ ਕੋਲ ਇਹੀ ਆਊਗੀ ਮੇਰੇ ਸਮਾਂ
ਉਹਦੇ ਵਿੱਚ ਇਹੀ ਸਮਝਾਇਆ ਗਿਆ ਸੀ ਵੀ ਇਹ ਜਿਹੜਾ ਰੈਵੀਨਿਊ ਡਿਪਾਰਟਮੈਂਟ ਨਾਲ ਸੰਬੰਧ ਹੈ ਜਗ੍ਹਾ ਦਾ, ਤਹਿਸੀਲਦਾਰ ਸਾਹਿਬ,
ਗੱਲ ਕਰੋ ਡੀਸੀ ਸਾਹਿਬ ਨਾਲ ਪੱਕਾ ਹੀ ਕਰਾ ਦਈਏ, ਉੱਪਰੋਂ
ਨਹੀਂ, ਡੀ ਸਾਹਿਬ ਨੇ ਨਹੀਂ ਕਰਨਾ, ਉਹਦਾ ਉੱਪਰੋਂ ਹੀ ਹੋਣਾ,
ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ,
ਕਰਾ ਦਈਏ।
ਉੱਪਰੋਂ ਹੀ ਹੋਣਾ ਵਾ ਹੁਣ।
ਡੀਸੀ ਸਾਹਿਬ ਨੂੰ ਕੀਤੀ ਸੀ। ਤਹਿਸੀਲਦਾਰ ਸਾਹਿਬ ਆ ਗਏ ਮੌਕੇ ਤੇ, ਇਹਨਾਂ ਨੇ ਜੋ ਤੁਹਾਨੂੰ ਗੱਲਾਂ ਦੱਸ ਹੀ ਚੁੱਕੇ ਪਹਿਲਾਂ, ਉਹ ਫਿਰ ਛੇਤੀ ਰਿਕਾਰਡ ਦੇ ਚੈੱਕ ਕਰਕੇ ਤੁਹਾਨੂੰ ਇਹਦੇ 'ਚ ਸਿੱਟੇ, ਚੰਗੇ ਸਿੱਟੇ ਆ ਜਾਣਗੇ।
ਹਾਂ, ਨਹੀਂ, ਉਹ ਤਾਂ
ਕਪੂਰਥਲਾ ਤੋਂ ਸਾਜਨ ਖੋਸਲਾ ਅਤੇ ਰਮਨ ਕੁਮਾਰ ਦੀ ਰਿਪੋਰਟ।